ਹੈਂ ਬਾਬਿਓ, ਜਿਹੜਾ ਸਕੂਨ ਯਾਰ ਪੰਜਾਬ 'ਚ ਆ ਕੇ ਮਿਲਦਾ ਨਾ, ਉਹ ਕਿਤੇ ਵੀ ਨਹੀਂ। ਇੰਨੇ ਪੈਪ ਨਿਕਲੇ ਪਿੱਛੇ ਟਰਾਲੀ ਤੋਂ ਤੇ ਇੰਨੇ ਅੱਗੇ। ਝੋਟਾ ਹੀ ਝੋਟਾ। ਲਓ ਵੀ, ਸੁੱਖ ਸੁਖਾਨਾ ਹੋ ਗਈ ਗੱਡੀ ਆਪਣੀ ਖਾਲੀ ਤੇ ਹੁਣ ਆਪਾਂ ਕਰਾਉਂਦੇ ਆ ਕੰਡਾ। ਹਾਂਜੀ ਬਾਬੇ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ, ਕੈਮ ਹੋ? ਧੁੰਦ ਚੈੱਕ ਕਰੋ ਵੀ ਸਵੇਰੇ ਸਵੇਰੇ ਟਾਈਮ। ਇਹ ਆ ਕੰਪਨੀ ਦਾ ਬਾਹਰ ਗੇਟ ਆ, ਇੱਧਰ ਬਣੇ ਆ ਬਾਥਰੂਮ ਵਗੈਰਾ। ਫਰੈਸ਼ ਫਰੁਸ਼ ਹੋਏ ਆਪਾਂ ਮਿੱਤਰੋ। ਠੰਡ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ। ਹੁਣ ਆਪਾਂ ਚੱਲਦੇ ਆ ਚਾਹ ਪੀਣ, ਇੱਥੇ ਹੈਗੀ ਕੰਟੀਨ। ਵੀਰੇ, ਕੰਟੀਨ ਕਿੱਧਰੋਂ ਆ? ਇਹ ਜੁਗਾੜ ਮਿੱਟੀ ਸਾਰਾ ਪੈਲੀਆਂ ਪੂਲੀਆਂ 'ਚ ਮੁੜਿਆ ਤੇ ਉਹ ਲੱਗੀ ਬੜੀ ਰਾਣੀ ਸੁੰਦਰਾ। ਚਾਹ ਪੁੱਛਦੇ ਆ, ਪਤਾ ਨਹੀਂ ਮਿਲੇ ਕਿ ਨਾ ਮਿਲੇ। ਸਿਲੰਡਰ ਨਾ ਘਟਾ ਲਿਆ ਆਪਣਾ, ਚਾਹ ਚੂਹ ਦਾ ਵੀ ਔਖਾ ਕੰਮ ਆ। ਟਾਈਮ 9, 9:15 ਹੋ ਗਿਆ। ਚਾਹ ਪੀ ਲਓ। ਗੱਡੀ ਆਪਾਂ ਕਰ ਲਈ ਸਟਾਰਟ ਬਾਬਿਓ ਤੇ ਕਰਾਵਾਂਗੇ ਕੰਡਾ ਹੁਣ। ਕੰਡਾ ਕਰਾ ਕੇ ਕਹਿੰਦੇ ਰਹੇ ਟਾਈਮ ਨਾਲ ਖਾਲੀ ਹੋ ਜਾਂਦੀ, ਪਰ ਟਾਈਮ ਨਾਲ ਖਾਲੀ ਹੋਈ ਦਾ ਫਾਇਦਾ ਕੋਈ ਨਹੀਂ, ਗੱਡੀ ਸ਼ਾਮ ਨੂੰ ਨਿਕਲਦੀ ਇੱਥੋਂ। ਬਾਕੀ ਕੰਡਾ ਕੁੰਡਾ ਕਰਾ ਕੇ ਤੇ ਫਿਰ ਦੇਖਦੇ ਆਂ ਖਾਲੀ ਖੁਲੀ ਹੁੰਦਾ। ਹਾਂਜੀ, ਇੱਥੋਂ ਗੱਡੀ ਆਪਾਂ ਘੁਮਾ ਕੇ ਚਾੜ੍ਹਾਂਗੇ ਉੱਪਰ ਕੰਡੇ ਤੇ।
ਹੋ ਗਿਆ ਵੀ ਕੰਡਾ ਆਪਣੀ ਗੱਡੀ ਆ ਤੇ ਆਪਾਂ ਜਾਵਾਂਗੇ ਹੁਣ ਲੈ ਕੇ ਅੱਗੇ ਗੋਦਾਮ ਦੇ ਗੇਟ ਗਾੜੀ। ਇਹ ਪਿੱਛੇ ਗੇਟ ਆਉਂਦਾ, ਘੱਟ ਤੋਂ ਘੱਟ ਗੋਦਾਮ ਤੋਂ ਅੱਧਾ ਕਿਲੋਮੀਟਰ ਪਿੱਛੇ ਗੇਟ ਬਣਿਆ ਹੋਇਆ ਹੈ, ਗੇਟ ਤੇ ਕੰਡਾ। ਲਓ ਵੀ ਇੱਧਰ ਹੋਣੇ ਪੈਪ ਆਪਣੇ ਖਾਲੀ ਗਰਾਊਂਡ ਦੇ ਵਿੱਚ। ਆ ਪਹਿਲਾਂ ਵੀ ਉਤਰੇ ਆ। ਇੱਥੇ ਕਰਕੇ ਗਈ ਗੱਡੀ ਖਾਲੀ ਹੋ ਗਈ ਆਪਣੀ 14 ਟੈਰੀ। ਲਓ ਵੀ ਬੈਲਟਾਂ ਬੁਲਟਾਂ ਖੋਲ ਲਈਆਂ ਆਪਾਂ, ਹੁਣ ਤਰਪਾਲ ਕਰਦੇ ਆਂ ਇਕੱਠੀ। ਇੰਨੇ ਪੈਪ ਨਿਕਲੇ ਪਿੱਛੇ ਟਰਾਲੀ ਤੋਂ ਤੇ ਇੰਨੇ ਅੱਗੇ। ਲਓ ਵੀ ਲੱਗ ਗਈ ਗੱਡੀ ਆਪਣੀ ਪੁਆਇੰਟ ਤੇ, ਤੇ ਲੱਗੇ ਵੀਰ ਹੋਣੀ ਕਰਨ ਖਾਲੀ। ਤਰਪਾਲਾਂ ਤਰਪੂਲਾਂ ਆਪਾਂ ਜੋੜ ਲਈਆਂ, ਬਸ ਹੁਣ ਬੈਲਟਾਂ ਬੁਲਟਾਂ ਸਾਂਭ ਲਈਏ। ਚੱਕੂਗਾ, ਚੱਕੂਗਾ।
ਡਰਾਈਵਰ ਵੀ ਹਾਈ ਫਾਈ ਆ।
ਝੋਟਾ ਹੀ ਝੋਟਾ। 5, 10, 20, 30, 30 ਪੀਸ ਆ ਤੇ ਇੱਕ ਪੀਸ ਦਾ ਵਜ਼ਨ ਹੈਗਾ 202 ਕਿਲੋ। ਉਸਤਾਦ ਜੀ, ਸਤਿ ਸ੍ਰੀ ਅਕਾਲ ਕਰ ਦਿਓ। ਸਤਿ ਸ੍ਰੀ ਅਕਾਲ, ਕਿੱਦਾਂ, ਕੀ ਹਾਲ ਚਾਲ, ਕਾਇਮ ਆ?
ਹਾਂ ਜੀ, ਵਧੀਆ।
ਇਹ ਵੀਰ ਆਪਣੇ ਫਤਿਹਗੜ੍ਹ ਸਾਹਿਬ ਤੋਂ, ਫਤਿਹਗੜ੍ਹ ਸਾਹਿਬ ਪੈਂਦਾ ਨਾ ਆਪਣਾ?
ਹਾਂ ਜੀ।
ਫਤਿਹਗੜ੍ਹ ਸਾਹਿਬ ਦੀ ਧਰਤੀ ਹੈ ਇਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਪੈਂਦਾ ਇਸ ਜਗ੍ਹਾ ਦਾ। ਓਕੇ। ਗੱਡੀ ਆਪਣੀ ਹੋਣ ਡਈ ਖਾਲੀ, ਆਪਾਂ ਚੱਲੇ ਪ੍ਰਸ਼ਾਦਾ ਪਾਣੀ ਛਕਣ। ਕਿਉਂ ਬਾਈ? ਬਾਈ ਠੰਡ ਬੜੀ ਯਾਰ, ਉਧਰ ਵਧੀਆ ਵਾ, ਬਿਹਾਰ ਬਹੂਰ ਤੋਂ ਪਰੇ ਮਾਸਾ ਠੰਡ ਨਹੀਂ, ਰਾਤ ਨੂੰ ਲੱਗਦੀ ਮਾੜੀ ਮੋਟੀ। ਲਓ ਵੀ ਚੱਲਣ ਡਿਆ ਬਾਈਆਂ ਦਾ ਲੰਚ ਟਾਈਮ, ਆਪਣਾ ਵੀ ਹੋ ਗਿਆ ਲੰਚ। ਤੇ ਵੀਰੇ ਹੁਣ ਜਿਹੜੇ ਖਾਲੀ ਕਰਨ ਡੇ ਗੱਡੀ ਦੇ ਆ ਗਏ, ਲੱਗ ਪਏ ਕਰਨ ਖਾਲੀ ਗੱਡੀ। ਤੇ ਆਪਾਂ ਹੁਣ ਕਰ ਲਈਏ ਵਲੌਗ ਐਡਿਟ। ਲਓ ਵੀ ਹੋ ਗਈ ਗੱਡੀ ਆਪਣੀ ਖਾਲੀ, ਰਹਿ ਗਿਆ ਇਹ ਵੀ ਪੀਸ ਬਸ। ਲਓ ਵੀ ਸੁੱਖ ਸੁਖਾਨਾ ਹੋ ਗਈ ਗੱਡੀ ਆਪਣੀ ਖਾਲੀ ਤੇ ਹੁਣ ਆਪਾਂ ਕਰਾਉਂਦੇ ਆ ਕੰਡਾ। ਚੰਗਾ ਉਸਤਾਦ ਜੀ, ਫੇਰ ਮਿਲਾਂਗੇ। ਆਹ ਆਈਟਮਾਂ ਬਣਦੀਆਂ ਇੱਥੇ ਯਾਰ, ਸਟਰਕਚਰ ਜੇ ਸਟਰਕਚਰ ਬਣਦੇ ਸਟਰਕਚਰ। ਹੁਣ ਬਈ ਕਰਾਵਾਂਗੇ ਕੰਡਾ ਆਪਣਾ। ਬੰਦਾ ਹੈ ਨਹੀਂ ਆਪਦਾ ਕੰਡੇ ਵਾਲਾ। 9 ਵਜੇ ਤੱਕ?
9, 9:30।
ਠੀਕ ਆ। ਚਾਹ ਆਪਾਂ ਪਵਾ ਲਈ ਬਾਈ ਤੋਂ, ਹੁਣ ਨਹਾਵਾਂਗੇ।
ਲੋ ਵੀ ਕਰ ਲਈ ਇਸ਼ਨਾਨ ਪਾਣੀ ਆਪਾਂ। ਪਾਣੀ ਬਹੁਤ ਠੰਡਾ ਸੀ ਬਾਬਿਓ, ਪਰ ਫੇਰ ਵੀ ਰਿਸਕ ਲੈ ਲਿਆ। ਤੇ ਹੁਣ ਚੱਲਦੇ ਆਂ, ਪਹੁੰਚ ਲੈ ਕੇ ਆਉਂਦੇ ਆਂ ਰਿਸੀਵਿੰਗ। ਲੋ ਭਾਈ, ਹੋ ਗਿਆ ਆਪਾਂ ਰੈਡੀ, ਓਕੇ ਰਿਪੋਰਟ ਕੰਮ। ਤੇ ਚੱਲਦੇ ਆਂ ਆਪਾਂ ਪਹੁੰਚ ਲੈਣ। ਉਹ ਸਾਹਮਣੇ ਵਾਲਾ ਅੱਧਾ ਕਿਲੋਮੀਟਰ। ਲੋ ਵੀ ਮਿਲ ਗਈ ਪਹੁੰਚ। 260 ਕਿਲੋ weight ਘੱਟ ਆ। ਬਾਕੀ ਆਪਣਾ ਕਾਊਂਟਿੰਗ ਦੇ ਹਿਸਾਬ ਨਾਲ ਪਾਈਪ 160 ਆ, 160 ਓਕੇ ਆ। ਹੈਂ ਬਾਬਿਓ, ਜਿਹੜਾ ਸਕੂਨ ਯਾਰ ਪੰਜਾਬ 'ਚ ਆ ਕੇ ਮਿਲਦਾ ਨਾ, ਉਹ ਕਿਤੇ ਵੀ ਨਹੀਂ। ਇਹ ਟਾਈਮ ਤੇ ਗੁਰੂ ਘਰੋਂ ਜਿਹੜੀ ਆਵਾਜ਼ ਆਉਂਦੀ ਆ ਨਾ, ਸਕੂਨ ਭਰੀ, ਸਕੂਨ ਭਰੀ ਆਵਾਜ਼ ਆਉਂਦੀ, ਸਕੂਨ ਭਰੀ। ਤੇ ਜੇ ਕਿਤੇ ਇਹੋ ਕਿਤੇ ਆਵਾਜ਼ ਕਿਤੇ ਪੰਜਾਬ ਤੋਂ ਬਾਹਰ ਸੁਣਨ ਨੂੰ ਮਿਲ ਜੇ, ਓਏ ਹੋਏ, ਤੇ ਕਿਆ ਹੀ ਬਾਤਾਂ। ਹੁਣ ਆਪਾਂ ਜਾ ਰਹੇ ਹਾਂ ਕੰਟੀਨ ਵੱਲ, ਜੇ ਚਾਹ ਵਗੈਰਾ ਮਿਲ ਜਾਏ ਤੇ। ठीक है जी।
वो हम देते नहीं है, लेकिन आप
नहीं नहीं, बना दीजिए, बढ़िया है, शुक्रिया हो जाएगा आपका। ਕੰਟੀਨ ਚੈੱਕ ਕਰੋ ਜੀ। ਮੈਂ ਯਾਰ ਕੋਈ ਖਾਣ ਖੂਣ ਨੂੰ ਦੇ ਦਿਓ, ਚਾਹ ਚੂਹ ਪਿਆ ਦਿਓ। ਕਹਿੰਦੇ ਬਣਾ ਦਿੰਦੇ ਆ, ਤਾਂ ਬਣਾਈ ਦੀ ਤੇ ਨਹੀਂ, ਬਣਾ ਦਿੰਦੇ ਆ। ਮੈਂ ਕਿਹਾ ਧੰਨਵਾਦ ਭਰਾਵਾ, ਚੰਗੇ ਲੋਕ ਵੀ ਮਿਲ ਪੈਂਦੇ ਆ ਵੀਰ। ਹਾਂਜੀ ਬਾਬਿਓ, ਕਿਵੇਂ ਹੋ? ਟਾਈਮ ਹੋ ਗਿਆ 7:45 ਤੇ 8 ਵਜੇ ਖੁੱਲ੍ਹਣੀ ਹੈ ਕੰਟੀਨ, ਲੰਗਰ ਪਾਣੀ ਚਾਲੂ ਹੋਣਾ। ਤੇ ਚੱਲਦੇ ਹਾਂ ਆਪਾਂ ਟਾਈਮ ਨਾਲ ਹੀ। ਇੱਥੋਂ ਇਹਨਾਂ ਗੱਡੀ ਛੱਡਣੀ ਹੈ 9:30, 10 ਵਜੇ। ਤੇ ਲੋਡ ਵੀ ਆਪਣਾ ਕਨਫਰਮ ਹੋ ਗਿਆ। ਲੋਡ ਆਪਣਾ ਹੈਗਾ ਵਾ Hoshiarpur ਤੋਂ Sitapur। ਪੁਰ ਪੁਰ ਹੋਈ ਪਈ ਪੁਰ। ਬਾਕੀ ਚੱਲਦੇ ਆਂ ਕੰਟੀਨ 'ਚ, ਦੇਖਦੇ ਆਂ ਪ੍ਰਸ਼ਾਦੇ ਪਾਣੀ ਦਾ ਕੀ ਹਿਸਾਬ ਕਿਤਾਬ। ਕੱਪੜੇ ਕੁੱਪੜੇ ਆਪਾਂ ਧੋ ਲਏ ਸੀਗੇ, ਵਾਹਵਾ ਇਕੱਠੇ ਹੋਏ ਸੀ। ਪਿੰਡ ਤੇ ਗੱਡੀ ਲੇਟ ਜਾਣੀ ਆ, ਮੈਂ ਕਿਹਾ ਮੁੜ ਕੇ ਫੇਰ ਐਵੇਂ। ਤੇ ਬਾਕੀ ਚੱਲਦੇ ਆਂ ਹੁਣ। ਠੰਡ ਬਹੁਤ ਆ ਯਾਰ, ਉਧਰ ਘੱਟ ਆ ਸਗੋਂ। ਬਿਹਾਰ, ਝਾਰਖੰਡ, ਬੰਗਾਲ 'ਚ ਠੰਡ ਘੱਟ ਆ। ਇੱਧਰ ਠੰਡ ਹੀ ਲੱਗੀ ਜਾਂਦੀ ਆ। ਬਸ ਥੋੜ੍ਹੇ ਕੁ ਦਿਨ ਹੋਰ ਠੰਡ ਦੇ, ਫਿਰ ਮੁੜ ਕੇ ਹੋ ਜਾਣੇ। ਗਰਮੀਆਂ ਹੁੰਦੀਆਂ ਤੇ ਅਸੀਂ ਠੰਡ ਮੰਗਦੇ ਆ, ਠੰਡ ਹੁੰਦੀ ਆ ਤੇ ਅਸੀਂ ਗਰਮੀਆਂ ਮੰਗਦੇ ਆ। ਜੇ ਸਾਡਾ ਨਹੀਂ ਕੋਈ ਰੰਗ ਢੰਗ ਤੇ ਫਿਰ ਰੱਬ ਦਾ ਥੋੜ੍ਹੀ ਹੋਣਾ, ਕਿ ਨਹੀਂ ਬਾਬਿਓ? ਦਾਲ, ਚੌਲ, ਸਬਜ਼ੀ, ਸਲਾਦ, ਰੋਟੀ। ਹਾਂਜੀ ਬਾਬਿਓ, ਟਾਈਮ ਹੋ ਗਿਆ 10 ਵੱਜ ਗਏ। ਗੱਡੀ ਕਰ ਲਈ ਸਟਾਰਟ ਆਪਾਂ, ਚੱਲਦੇ ਇੱਥੋਂ ਹੁਣ ਪਾਉਂਦੇ ਚਾਲੇ। ਲੋ ਭਾਈ, ਕੱਢ ਲਈ ਕੰਪਨੀ ਤੋਂ ਬਾਹਰ ਗੱਡੀ ਆਪਾਂ ਤੇ ਚੱਲਦੇ ਹੁਣ ਆਪਾਂ ਅਗਲੇ ਸਫ਼ਰਾਂ ਨੂੰ। ਬਾਬਾ ਸੁੱਖ ਰੱਖੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਿਹਰ ਭਰਿਆ ਹੱਥ ਰੱਖਣ ਸੱਚੇ ਪਾਤਸ਼ਾਹ ਜੀ। ਤੇ ਦੇਖਦੇ ਆ, ਆਹ ਧੁੰਦ ਧੰਦ ਦਾ ਹਿਸਾਬ ਕਿਤਾਬ ਆ, ਨਾ ਪਵੇ ਤਾਂ ਸਭ ਤੋਂ ਵਧੀਆ ਵਾ। ਪਹੁੰਚ ਜਾਂਗੇ ਟਿਕਾਣੇ ਤੇ। ਹੁਸ਼ਿਆਰਪੁਰੋਂ ਗੱਡੀ ਲੋਡ ਕਰਨੀ ਆ ਦਸੂਹੇ ਵਾਲੇ ਰੋਡ ਤੋਂ। ਤੇ ਆਹ ਹੈ ਸੜਕ ਰਾਤ ਵਾਲੀ, ਜਿਹੜੀ ਤੁਹਾਨੂੰ ਮੈਂ ਰਾਤੀ ਵਿਖਾਉਂਦਾ ਸੀਗਾ। ਲੋ ਵੀ ਆ ਗਏ ਪੰਜਾਬੀਓ ਆਪਾਂ ਪੁਲ ਦੇ ਥੱਲੇ। ਇੱਥੋਂ ਹੁਣ ਆਪਾਂ ਡਰਾਈਵਰ ਸਾਈਡ ਮਾਰਾਂਗੇ ਲੁਧਿਆਣੇ ਨੂੰ, ਲੁਧਿਆਣਾ, ਫਗਵਾੜਾ ਹੋ ਕੇ ਜਾਵਾਂਗੇ। ਲੋ ਵੀ ਬਾਬਿਓ, ਪਹੁੰਚ ਗਏ ਆਪਾਂ ਬੀਜੇ। ਮੰਜੀ ਸਾਹਿਬ ਗੁਰਦੁਆਰਾ ਸਾਹਿਬ ਪਹੁੰਚਣ ਵਾਲੇ ਆ। ਮੰਜੀ ਸਾਹਿਬ ਗੁਰਦੁਆਰਾ ਪਾਰ ਕਰਕੇ ਅੱਗੇ ਪੰਪ ਆ, ਉੱਥੋਂ ਪਵਾਵਾਂਗੇ ਤੇਲ। ਤੇਲ ਆਪਣੇ ਕੋਲ ਥੋੜ੍ਹਾ ਵਾ, ਤੇਲ ਪਵਾ ਕੇ ਫਿਰ ਚੱਲਦੇ ਆਂ। ਟਾਈਮ ਹੋ ਗਿਆ 11:15। ਵਾਹਿਗੁਰੂ। ਮੰਜੀ ਸਾਹਿਬ ਗੁਰਦੁਆਰਾ। ਲੋ ਵੀ ਇੱਥੋਂ ਲੈਂਦੇ ਆ ਤੇਲ ਆਪਾਂ ਇੰਡੀਅਨ ਪੰਪ ਤੋਂ। ਲੋ ਵੀ ਪੈ ਗਿਆ ਤੇਲ।
ਲੋ ਵੀ ਬਾਬਿਓ, ਆਪਾਂ ਪਹੁੰਚਣ ਵਾਲੇ ਆ ਲਾਡੋਵਾਲ ਟੋਲ ਟੈਕਸ ਤੇ। ਲਾਡੋਵਾਲ ਟੋਲ ਟੈਕਸ। ਲੋ ਵੀ ਰੁਕਿਆ ਸੀਗਾ ਲਾਡੋਵਾਲ ਟੋਲ ਟੈਕਸ ਤੇ, ਤੇ ਭਰਾ ਮਿਲਿਆ ਆਪਣਾ ਭਰਾ ਸੋਨੂ ਦੜੇ ਵਾਲੀ। ਉਹ ਯਾਰ ਡਿਆ ਅੱਗੇ ਅੱਗੇ 14 ਟੈਰੀ ਭਰ ਕੇ ਆ, ਪਤਾ ਨਹੀਂ 14 ਟੈਰੀ ਕਿ 12 ਟੈਰੀ, ਧਿਆਨ ਨਹੀਂ ਪਿਆ ਚੰਗੀ ਤਰ੍ਹਾਂ। ਵੇਖਦੇ ਆ ਕਿਤੇ ਰੁਕ ਕੇ ਪੀਂਦੇ ਆ ਚਾਹ ਪਾਣੀ, ਮਿਲਾਉਂਦੇ ਆ ਤੁਹਾਡੇ ਨਾਲ ਵੀ। ਇਹ ਆ ਵੀਰ ਦੀ ਗੱਡੀ। ਇੱਥੇ ਜਗ੍ਹਾ ਨਹੀਂ ਮਿਲੀ, ਆਪਾਂ ਟੋਲ ਪਾਰ ਕਰਕੇ ਇੱਥੇ ਰੁਕਣਾ ਸੀ ਚਾਹ ਪੀਣ ਵਾਸਤੇ, ਪਰ ਇੱਥੇ ਜਗ੍ਹਾ ਨਹੀਂ ਮਿਲੀ। ਅੱਗੇ ਦੇਖਦੇ ਆ ਕਿਤੇ ਮਿਲਦੀ ਹੈ ਚਾਹ ਦੇ।
ਪਛਾਣ ਲਿਆ ਕਿ ਨਹੀਂ? ਉਦੋਂ ਪਹਿਲਾਂ ਨਹੀਂ ਪਛਾਣਿਆ ਹਨਾ? ਨਹੀਂ ਨਾ ਪਛਾਣਿਆ।
ਹੁਲੀਆ ਵਿਗਾੜ ਲਿਆ, ਪਛਾਣਨਾ ਕੀ ਆ।
ਹਾਂ, ਮੈਨੂੰ ਪਤਾ ਹੀ, ਮੈਂ ਕਿਹਾ ਇਹਨੇ ਬੱਗਾ ਬੱਗਾ ਜਿਹਾ ਹੱਥ ਸੁੱਟਿਆ ਵਾ ਮੈਨੂੰ।
ਇਹ ਵੀਰ ਨਾ, ਇਹ ਵੀਰ ਜਿੱਦਾਂ ਦਾ ਮੈਂ ਆ ਨਾ, ਇਦਾਂ ਦਾ ਹੁੰਦਾ ਸੀਗਾ, ਤੇ ਵੀਰ ਵੇਖ ਲਓ ਕਿੱਦਾਂ ਦਾ ਹੋ ਗਿਆ।
ਹਾਂਜੀ, ਹਾਲਾਤਾਂ ਨੇ ਬਣਾ,
ਹਾਲਾਤ ਆਪ ਬਣਾਈ ਦੇ ਮਾਮਾ। ਪਛਾਣ ਲਿਆ? ਪਛਾਣ ਕਿਉਂ ਨੀ ਲਿਆ?
ਪਰ ਉਦੋਂ ਨਹੀਂ ਪਛਾਣਿਆ ਮੈਂ।
ਨਹੀਂ ਪਛਾਣਿਆ, ਪਛਾਣਿਆ 100%।
ਨਹੀਂ ਨਾ, ਜਮਾ ਹੀ ਨਹੀਂ।
ਸਹੁੰ ਖਾ ਲਾ।
ਜਿਹਦੀ ਮਰਜ਼ੀ ਖਾ ਲਾ, ਪਰ ਉਦੋਂ ਨਹੀਂ ਪਛਾਣਿਆ ਮੈਂ।
ਨਹੀਂ ਨਹੀਂ ਪਛਾਣ ਲਿਆ,
ਉਦੋਂ ਤੂੰ ਵੀ ਹੱਕਾ ਬੱਕਾ ਰਹਿ ਗਿਆ, ਇਹ ਕੌਣ ਆ?
ਨਹੀਂ ਨਹੀਂ ਪਛਾਣ ਲਿਆ ਵੀਰ ਮੈਂ।
ਨਹੀਂ ਪਛਾਣਿਆ ਵੀ।
ਮੈਂ ਉਦੋਂ ਪਛਾਣ ਲਿਆ ਜਦੋਂ ਲਾਗੇ ਆ ਕੇ ਤੂੰ ਹਾਰਨ ਨਹੀਂ ਮਾਰਿਆ, ਉਦੋਂ ਪਛਾਣ ਲਿਆ ਮੈਂ।
ਹਾਂ, ਐਡੀ ਜਲਦੀ?
ਹਾਂ, ਐਡੀਆਂ ਕਿਹੜੀਆਂ ਗੱਲਾਂ ਤੂੰ ਕਰੀ ਜਾਂਦਾ ਵਾ ਮਾਮਾ?
ਉਦੋਂ ਮੈਨੂੰ ਸੱਬੇ ਨੇ ਨਹੀਂ ਪਛਾਣਿਆ।
ਤੈਨੂੰ ਕੀ ਲੱਗਦਾ ਤੈਨੂੰ ਕੋਈ ਵੇਂਦਾ ਨੀ ਗਾ?
ਤੂੰ ਛੇਤੀ।
ਤੈਨੂੰ ਕੀ ਲੱਗਦਾ ਤੈਨੂੰ ਕੋਈ ਵੇਂਦਾ ਨੀ ਗਾ? ਲੋ ਵੀ hoshiarpur ਦੇ ਲਾਗੇ ਪਹੁੰਚ ਗਏ ਆਪਾਂ, ਤੇ ਲੋਕੇਸ਼ਨ ਤੋਂ ਹੈਗੇ ਆ 20 ਕਿਲੋਮੀਟਰ ਪਿੱਛੇ। ਧੁੰਦ ਬਹੁਤ ਜ਼ਿਆਦਾ ਪੈ ਗਈ ਤੇ 3 ਵੱਜ ਗਏ। ਇੱਥੇ ਬਸ ਆਉਂਦੇ 2-3 ਘੰਟੇ, ਪੰਪ ਤੇ ਲਾਈ ਗੱਡੀ। ਉੱਧਰ ਆਪਣਾ ਹੋ ਗਿਆ ਚਾਰਜਰ ਖਰਾਬ, ਚਾਰਜਰ ਬੋਰਡ। ਫੋਨ ਆਪਣਾ ਜਿਹੜਾ ਹੋ ਜਾਣਾ ਬੰਦ ਆਈਫੋਨ। ਬਾਕੀ ਦੇਖਦੇ ਸਵੇਰੇ ਹੁਣ ਕੀ ਬਣਦਾ।
ਹਾਂਜੀ ਬਾਬਿਓ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿੱਦਾਂ ਕਾਇਮ ਹੋ? ਆਪਾਂ ਪਹੁੰਚ ਗਏ ਹੁਸ਼ਿਆਰਪੁਰ ਤੇ ਲੋਕੇਸ਼ਨ ਆਪਣੀ ਰਹਿ ਗਈ 12 ਕਿਲੋਮੀਟਰ, 12 ਕਿਲੋਮੀਟਰ ਹੈਗੀ ਆ ਤੇ ਉੱਥੇ ਜਾ ਕੇ ਬਣਾਵਾਂਗੇ ਚਾਹ ਚੂਹ ਤੇ ਜੇ ਰਾਹ 'ਚ ਕਿਤੇ ਮਿਲ ਗਈ ਚਾਹ ਫਿਰ ਰਾਹ 'ਚ ਪੀਵਾਂਗੇ। ਹੋਰ ਭਾਈ ਸੁਣਾਓ, ਕਿੱਦਾਂ, ਠੀਕ ਠਾਕ?
ਬਸ ਵਧੀਆ।
ਕਾਇਮ ਆ?
ਹੋਰ ਸੁਣਾਓ? ਹਾਂ, ਠੀਕ ਠਾਕ, ਵਧੀਆ।
ਇਹ ਵੀਰ ਹੋਣੀ ਕੱਲ੍ਹ ਦੇ ਆਏ ਗੱਡੀ ਲੋਡ ਕਰਨ ਵਾਸਤੇ ਤੇ ਮੈਂ ਵੀਰ ਹੋਣਾਂ ਨਾਲ ਹੱਸਣ ਡਿਆ, ਮੈਂ ਜਿਹੜੇ ਹਿਸਾਬ ਨਾਲ ਤੁਹਾਡੀ ਗੱਡੀ ਲੋਡ ਕਰਨ ਡਿਆ ਨਾ, ਮੈਨੂੰ ਜ਼ਿਆਦਾ 2 ਦਿਨ ਲਾਉਣਗੇ।
ਸਹੀ ਗੱਲ ਹੈ।
ਇਸੇ ਪੁਆਇੰਟ ਤੇ ਮੇਰੀ ਗੱਡੀ ਲੋਡ ਹੋਊਗੀ। ਤੇ ਕਿੱਥੇ ਦੀ ਭਾਈ ਤੁਸੀਂ ਕਿੱਥੇ ਦੀ ਕਰਨ ਦੇ ਲੋਡ ਗੱਡੀ?
ਆਪਾਂ ਕਪਿਲਾ ਵਸਤੂ, ਬਰਨੀ ਬਾਰਡਰ ਪਾਰ ਕਰਕੇ ਨੇਪਾਲ।
ਨੇਪਾਲ।
ਹਾਂਜੀ ਹਾਂਜੀ।
ਵੀਰੋ ਨੇਪਾਲ ਵਾਸਤੇ ਕਰਨ ਦੇ ਲੋਡ ਤੇ ਆਪਣਾ ਨੇਪਾਲ ਤੋਂ ਪਹਿਲਾਂ ਹੀ ਆ, ਕਾਫੀ ਪਹਿਲਾਂ ਹੀ ਆ Sitapur. ਤੇ ਮੇਰੇ ਹਿਸਾਬ ਨਾਲ ਗੱਡੀਆਂ ਆਪਣੀਆਂ ਇਕੱਠੀਆਂ ਤਾਂ ਨਹੀਂ ਜਾਂਦੀਆਂ,
ਨਾ ਨਾ, ਮੁਸ਼ਕਿਲ ਹੈ।
ਕਿਉਂਕਿ ਤੁਹਾਡੀ ਨਿਕਲ ਜਾਣੀ ਆ ਤੇ ਮੇਰੇ, ਹਾਂ, ਕਿਉਂਕਿ ਜਿਹੜੇ ਹਿਸਾਬ ਨਾਲ ਲੋਡ ਕਰਨ ਡੇ ਆ ਨਾ ਇਹ ਹਿਸਾਬ ਨਾਲ ਦਿਹਾੜੀ ਖੰਡ ਲਾਉਣਗੇ।
ਆ ਸ਼ਾਮ ਨੂੰ। ਹਾਂ,
ਤੁਸੀਂ ਵੀ ਤੁਹਾਡੀ ਰਾਤੀ ਲੱਗੀ ਲੋਡ ਹੋਣ ਗੱਡੀ?
ਹਾਂਜੀ ਹਾਂਜੀ, ਸ਼ਾਮ ਨੂੰ ਤਕਰੀਬਨ 6 ਵਜੇ ਦੇ ਕਰੀਬ।
ਰਾਤੀ ਕਿੰਨੇ ਕੁ ਵਜੇ? 6 ਵਜੇ ਤੋਂ ਕਿੰਨੇ ਵਜੇ ਤੱਕ ਕੀਤੀ ਲੋਡ ਉਹਨਾਂ ਨੇ?
ਇਹਨਾਂ ਨੇ ਕੀਤੀ 9 ਵਜੇ ਤੱਕ।
ਬੱਲਾ ਬੱਲਾ ਬੱਲਾ, ਇੱਕੋ ਥਾਂ ਲਾਈ 9 ਵਜੇ ਤੱਕ। ਮੁਸ਼ਕਲ ਆ ਕੰਮ ਆ। ਚਲੋ ਬਾਕੀ ਲੰਗਰ ਪਾਣੀ ਹੈਗਾ ਵਾ ਇੱਥੇ।
ਬਿਲਕੁਲ ਬਿਲਕੁਲ, ਇੱਥੇ ਕੰਟੀਨ ਫਰੀ ਹੈ, ਤੁਹਾਨੂੰ ਪਤਾ।
ਹਾਂ, ਕੰਟੀਨ ਖਾਣਾ ਪੀਣਾ ਹੈਗਾ ਵਾ।
ਕੰਟੀਨ 'ਚ ਖਾਣਾ।
ਬਾਕੀ ਜੋ ਕਰਮਾਂ 'ਚ ਇੱਥੇ ਦਾਣਾ ਪਾਣੀ ਲਿਖਿਆ ਨਹੀਂ।
ਬਸ ਬਸ।
ਲੋ ਵੀ ਆਹ ਮਾਲ ਲੋਡ ਹੋਣਾ ਆਪਣੇ ਗੱਡੀ ਤੇ, ਲੱਗੇ ਆਪਾਂ ਲੋਡਿੰਗ ਪੁਆਇੰਟ ਤੇ ਲਾਉਣ। ਹੋਰ ਫਿਰ ਗੁਰੂ ਕਿੱਦਾਂ?
ਵਧੀਆ ਭਾਈ, ਤੁਸੀਂ ਸੁਣਾਓ, ਕੀ ਹਾਲ ਚਾਲ?
ਚੜ੍ਹਦੀ ਕਲਾ, ਮਰਦੇ ਦਮ ਤੱਕ ਲੈ ਜਾਣਾ ਪਹਿਲੇ ਦਿਨ ਦਾ ਵੇਲਾ। ਕਈਆਂ ਥਾਵਾਂ ਤੇ ਯਾਰ ਪਿਆਰ ਹੀ ਇਦਾਂ ਦਾ ਪੈ ਜਾਂਦਾ ਵੀਰ, ਹਨਾ ਕਿ ਨਹੀਂ?
ਬਿਲਕੁਲ ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਇਹ ਵੀਰ ਮੇਰਾ ਹਰਿਆਣੇ ਤੋਂ ਆ, ਪੰਜਾਬ ਹਰਿਆਣਾ, ਹੁਸ਼ਿਆਰਪੁਰ ਵਾਲਾ ਹਰਿਆਣਾ।
ਪੰਜਾਬ ਹਰਿਆਣਾ, Hoshiarpur district.
ਹਾਂ। ਆ ਜਾਓ ਪ੍ਰਸ਼ਾਦਾ ਪਾਣੀ ਛਕ ਲਓ, ਪਨੀਰ ਭੁਰਜੀ ਆਈ ਆ। ਵੀਰ ਆਪਣਾ ਇੱਥੋਂ ਐਟਮਾਂ ਕਿੰਨੀਆਂ ਲੈ ਆਇਆ ਵੀਰ ਤੇ ਇੱਥੋਂ ਲਾਗੋਂ ਵੀਰ ਹਰਿਆਣਾ ਪਿੰਡ ਪੈਂਦਾ ਵਾ। ਉਹ ਵੀਰ ਮੇਰਾ ਕਿੰਨਾ ਕੁ ਲੈ ਆਇਆ। ਨਵੀਆਂ ਲੈਣੀਆਂ, ਨਵੀਆਂ ਬੈਲਟਾਂ।
ਬੈਲਟ ਲੈਣਾ ਪੈਣੀ ਆ।
21 ਟਨ ਹੋ ਗਿਆ, 21 ਟਨ।
21 ਟਨ, ਹਾਈਟ ਦੇਖ ਲਓ।
ਜ਼ਮੀਨ ਤੋਂ ਲੈ ਕੇ ਨਹੀਂ ਹੋਈ, 14 ਫੁੱਟ ਹੋਊਗਾ ਹਜਾ।
ਹਾਂ, 14 ਤੇ ਐਡ ਕਰਕੇ 13.5 ਹੋ ਜਾਣਾ।
ਹੋ ਜੂਗੀ।
ਹਾਂ।
ਓਕੇ।
ਬਾਈ ਹੁਣਾਂ ਦੇ ਪੈ ਗਈਆਂ ਬੈਲਟਾਂ, ਤਰਪਾਲਾਂ। ਆਪਣੀ ਹੋਣ ਡਈ ਲੋਡ।
ਹੋਵੇ ਨਾ ਟਾਈਮ ਤੇ 10 ਵਜੇ ਤੋਂ ਬਾਅਦ ਪਾਰ ਕਰੋ ਚੰਡੀਗੜ੍ਹ।
ਰਾਤ?
ਰਾਤ ਨੂੰ। ਇਹ ਥੋੜਾ ਠੀਕ ਰਹਿੰਦਾ, ਪੁਲਿਸ ਪਾਸ
ਜਿਹੜਾ ਏਅਰਪੋਰਟ ਰੋਡ ਜਿਹੜਾ?
ਆਹੋ।
ਅੱਛਾ, ਮੈਂ ਤਾਂ ਦਿਨੇ ਵੀ ਨਿਕਲ ਜਾਂਦਾ ਹੁੰਦਾ, ਪਰ ਕਿਸਮਤ ਦਾ ਜਿਹੜਾ ਨਹੀਂ।
ਇੱਕ ਤਾਂ ਟ੍ਰੈਫਿਕ ਬਾਹਲੀ ਹੁੰਦੀ।
ਬਹੁਤ ਟ੍ਰੈਫਿਕ।
9:30 ਵਜੇ ਬਾਅਦ ਵਿੱਚ ਚਲੋ ਤੇ ਫਿਰ ਕੋਈ ਟੈਨਸ਼ਨ ਨਹੀਂ।
पैसे नहीं है, मैं जो बोला दिला दूंगा, दिला दूंगा, नहीं दिलाया, अभी तक गया था।
तेरे को मारा भी है?
नहीं, मारा उरा तो खैर नहीं है, मारा नहीं है, वो दो बंदा चढ़ गया, वो सामान मेरे से।
ਬਚਾ ਹੀ ਆ। ਲਓ ਵੀ ਬਾਬਿਓ, ਹੋ ਗਿਆ ਕੰਮ ਸੈੱਟ ਆਪਣਾ, ਪੈ ਗਈਆਂ ਤਰਪਾਲਾਂ ਤਰਪੂਲਾਂ। ਬਸ ਤਿਆਰੀ ਆਪਣੀ ਚੱਲਣ ਦੀ। ਆਪਾਂ ਤੇ ਉਸਤਾਦ ਜੀ ਹੁਣੀ ਇਕੱਠੇ ਇਕੱਠੇ ਹੀ ਜਾਵਾਂਗੇ।
ਚੱਲੀਏ?
ਓਕੇ ਓਕੇ, ਚੱਲੀਏ।
ਚਲੋ। ਮੈਂ ਮਿਸ ਕਾਲ ਮਾਰ।
ਆਹੋ ਯਾਰ, ਨੰਬਰ, ਨੰਬਰ। ਲਓ ਵੀ, ਬਿੱਲ ਬਿਲਟੀਆਂ ਵਗੈਰਾ ਮਿਲ ਗਈਆਂ ਆਪਾਂ ਨੂੰ। ਤਰਪਾਲ ਵਗੈਰਾ ਦਾ ਕੰਮ ਸੀਗਾ ਜ਼ਿਆਦਾ, ਉਹ ਹੋ ਗਿਆ। ਵੀਰ ਹੋਣੀ ਨਾਲ ਹੀ ਆ, ਸਣੀ ਵੀਰ ਹੋਣੀ। ਤੇ
ਮੈਂ ਇੱਕ ਮਿੰਟ ਖੜ੍ਹੇ ਹੋਆ।
ਓਕੇ। ਆ ਵਿਊ ਜਿਹਾ ਬੜਾ ਘੈਂਟ ਲੱਗਾ। ਹਾਂਜੀ ਬਾਬਿਓ, ਕੀ ਹਾਲ ਚਾਲ? ਆਪਾਂ ਕਿੱਥੇ ਪਹੁੰਚ ਗਏ ਵੀਰ?
ਅਸੀਂ ਭਾਜੀ ਫਗਵਾੜੇ ਤੋਂ ਅੱਗੇ ਆਪਾਂ।
ਫਗਵਾੜਾ ਪਾਰ ਕਰਕੇ ਰੁਕ ਗਏ ਕਿਉਂਕਿ ਧੁੰਦ ਬਹੁਤ ਜ਼ਿਆਦਾ ਹੋ ਗਈ, ਕਿ ਨਹੀਂ?
ਬਹੁਤ ਬਹੁਤ।
ਧੁੰਦ ਇੰਨੀ ਕੁ ਜ਼ਿਆਦਾ ਹੋ ਗਈ, ਦਿਖਣੋਂ ਹਟ ਗਿਆ। ਆਪਾਂ ਨੇ ਸਰਵਿਸ ਰੋਡ ਤੇ ਲਾ ਕੇ ਗੱਡੀਆਂ ਤੇ ਬਸ ਸੌਣ ਲੱਗੇ ਹੁਣ। ਟਾਈਮ ਹੋ ਗਿਆ, 1 ਵੱਜ ਗਿਆ, 1:15। ਸਵੇਰੇ ਉੱਠ ਕੇ ਨਿਕਲਾਂਗੇ। ਕਿਉਂ
ਸਵੇਰੇ ਉੱਠ ਕੇ ਅਗਲਾ ਟੂਰ, ਅਗਲਾ ਕਰਦੇ ਰੂਟ ਸ਼ੁਰੂ।
ਅਗਲਾ ਸਫ਼ਰ ਕਰਾਂਗੇ ਕੰਟੀਨਿਊ।
ਤੇ ਚੱਲੇ ਪਾਈਏ ਅੱਗੇ ਨੂੰ।
ਹਾਂ, ਚਲੋ ਠੀਕ ਆ ਬਾਬਿਓ, ਮਿਲਦੇ ਆ ਅਗਲੇ ਵਲੌਗ 'ਚ।